ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਾਂਗੇ ਮੌਸਮ ਪੰਜਾਬ ਦਾ ਫਲਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਨੌਂ ਜੁਲਾਈ ਦੀ ਸਵੇਰ ਹੈ ਜੀ ਤੇ ਲਗਭਗ ਪੌਣੇ ਕੁ ਅੱਠ ਵਜੇ ਚੱਲੇ ਆ। ਇਸ ਵੇਲੇ ਜੇਕਰ ਆਪਾਂ ਜੋ ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਇਸ ਵੇਲੇ ਦੀਆਂ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਵਾਲਾ ਸਿਸਟਮ ਜਿਹੜਾ ਕੰਮ ਜਿਹਾ ਚੱਲਦਾ ਪਿਆ ਅਤੇ ਕਿਤੇ ਕਹਿ ਸਕਦੇ ਹਾਂ ਕਿ ਚਾਹੇ ਉਹ ਮਾਲਵਾ ਖੇਤਰ ਹੈ, ਪੱਛਮੀ ਮਾਲਵਾ, ਮਾਝਾ ਜਾਂ ਫਿਰ ਮਾਲਵੇ ਦੇ ਪੁਆਧ ਜ਼ਿਲ੍ਹੇ, ਪੁਆਧ ਦੇ ਨਾਲ ਲੱਗਦੇ ਜਿਹੜੇ ਮਾਲਵੇ ਦੇ ਜ਼ਿਲ੍ਹੇ ਆ, ਸੋ ਇਹਨਾਂ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਆਂ ਕਾਰਵਾਈਆਂ ਇਸ ਵੇਲੇ ਜਾਰੀ ਨੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਆ ਜਿਹੜੇ ਉਹ ਹਲਕੀ ਕਣੀਆਂ, ਹਲਕੇ ਮੀਂਹ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਕੁਝ ਖੇਤਰਾਂ ਦੇ ਵਿੱਚ ਝੱਟ ਤਕੜੀ ਵੀ ਲੱਗ ਰਹੀ ਆ, ਖਾਸ ਕਰ ਲਹਿੰਦੇ ਵਾਲੇ ਪਾਸੇ, ਯਾਨੀ ਕਿ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਅਤੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ, ਇਹਨਾਂ ਭਾਗਾਂ ਦੇ ਵਿੱਚ ਕੱਲ੍ਹ ਵੀ ਮੀਂਹ ਤਕੜੇ ਦਰਜ ਹੋਈ ਸੀ ਅਤੇ ਅੱਜ ਵੀ ਆਸਾਰ ਹੈਗੇ ਇਹਨਾਂ ਖੇਤਰਾਂ ਦੇ ਵਿੱਚ ਤਕੜੀ ਝੱਟਾਂ ਲੱਗਣ ਦੀਆਂ। ਸੋ ਜੇਕਰ ਪੰਜਾਬ 'ਤੇ ਆਪਾਂ ਆਉਂਦੇ ਹਾਂ ਅਤੇ ਇਸ ਵੇਲੇ ਜੇਕਰ ਤੁਸੀਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਅਤੇ ਮਾਲਵੇ ਦੀ ਗੱਲ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਆਪਾਂ ਅਤੇ ਮਾਝੇ ਦੀ ਗੱਲ ਕਰ ਲੈਂਦੇ ਹਾਂ। ਮਾਝੇ ਵਾਲੇ ਪਾਸੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲ ਪਹੁੰਚ ਕਰ ਚੁੱਕਾ ਹੈ। ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਤਿੰਨੋਂ ਜ਼ਿਲ੍ਹੇ ਕਵਰ ਹੋਣਗੇ। ਹਲਕੇ ਦਰਮਿਆਨੇ ਛਰਾਟੇ ਕਿਤੇ ਨਾ ਕਿਤੇ ਲੱਗ ਵੀ ਰਹੇ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਪੱਛਮੀ ਮਾਲਵੇ ਦੀ ਗੱਲ ਕਰਦੇ ਹਾਂ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਮਲੋਟ, ਬਠਿੰਡਾ, ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੀ ਟੁੱਟਵੀਆਂ ਕਾਰਵਾਈਆਂ ਕਿਤੇ ਨਾ ਕਿਤੇ ਹੋ ਰਹੀਆਂ ਨੇ। ਹਲਕੀ ਕਣੀਆਂ ਡਿੱਗ ਰਹੀਆਂ ਨੇ, ਕਿਤੇ ਮੀਂਹ ਲੱਗ ਰਹੇ ਨੇ। ਆਉਂਦੇ ਘੰਟਿਆਂ ਦੇ ਵਿੱਚ ਵੀ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ, ਐਜ਼ it ਉਸੇ ਤਰ੍ਹਾਂ ਜਿਵੇਂ ਅਸੀਂ ਤੁਹਾਨੂੰ ਦੱਸਦੇ ਆ ਰਹੇ ਹਾਂ ਪਿਛਲੀਆਂ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕੇਂਦਰੀ ਮਾਲਵਾ, ਬਰਨਾਲਾ, ਮਾਨਸਾ, ਮਲੇਰਕੋਟਲਾ ਅਤੇ ਸੰਗਰੂਰ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਹੁੰਚਣਗੇ, ਚਾਹੇ ਉਹ ਹਲਕੇ ਹੋਣ, ਚਾਹੇ ਦਰਮਿਆਨੇ ਹੋਣ, ਜਾਂ ਫਿਰ ਹੋ ਸਕਦਾ ਕੁਛ ਕੁ ਤਹਿਸੀਲਾਂ, ਕੁਛ ਅੱਧੇ ਜ਼ਿਲ੍ਹੇ ਦੇ ਵਿੱਚ ਝੱਟ ਜਿਹੜੀ ਆ ਮੀਂਹ ਦੀ ਤੇਜ਼ ਵੀ ਲੱਗ ਸਕਦੀ ਹੈ। ਸੋ ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ ਅੱਜ ਸ਼ਾਮ ਤੱਕ ਜਾਂ ਕਰੀਏ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਜੇਕਰ ਪੂਰਬੀ ਮਾਲਵੇ ਦੀ ਗੱਲ ਕਰੀਏ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਖੰਨਾ, ਸਰਹੰਦ, ਪੈਲ ਅਤੇ ਨਾਲ ਲੱਗਦੇ ਜਿਹੜੇ ਵੀ ਹਲਕੇ ਆ, ਇਹਨਾਂ ਖੇਤਰਾਂ ਦੇ ਵਿੱਚ ਵੀ ਇਸ ਵੇਲੇ ਟੁੱਟਵੀਆਂ ਕਾਰਵਾਈਆਂ ਕਿਤੇ ਨਾ ਕਿਤੇ ਹਲਕੀ ਕਣੀਆਂ ਜਾਰੀ ਨੇ। ਆਉਂਦੇ ਘੰਟਿਆਂ ਦੇ ਵਿੱਚ ਵੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਪਹੁੰਚਣਗੇ। ਜੇਕਰ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਚੰਡੀਗੜ੍ਹ, ਚੰਡੀਗੜ੍ਹ ਦੇ ਲਾਗੇ ਜਿਹੜੇ ਪੁਆਧ ਖੇਤਰ ਹੈ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ ਅਤੇ ਰੋਪੜ ਅਤੇ ਨਾਲ ਜਿਹੜੇ ਉੱਤਰੀ ਹਰਿਆਣੇ ਦੇ ਜਿਹੜੇ ਭਾਗ ਨੇ, ਜਿਨ੍ਹਾਂ ਦੇ ਵਿੱਚ ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਇਹਨਾਂ ਭਾਗਾਂ ਦੇ ਵਿੱਚ ਵੀ ਕਾਰਵਾਈਆਂ ਜਾਰੀ ਰਹਿਣਗੀਆਂ। ਹਲਕੇ ਟੁੱਟਵੇਂ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ, ਹੋ ਸਕਦਾ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਰਹਿ ਗਿਆ ਜੀ ਦੁਆਬਾ ਖੇਤਰ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ। ਪਹਾੜਾਂ ਦੇ ਵਿੱਚ ਫਿਲਹਾਲ ਇਸ ਵੇਲੇ ਕਾਰਵਾਈਆਂ ਘੱਟ ਨੇ, ਪਰ ਹੋ ਸਕਦਾ ਆਉਂਦੇ ਘੰਟਿਆਂ ਦੇ ਵਿੱਚ ਬੱਦਲ ਪਹਾੜਾਂ ਦੇ ਉੱਤੇ ਬਣ ਜੇ, ਹਿਮਾਚਲ ਦੇ ਉੱਤੇ, ਜਿਹੜਾ ਕਿ ਥੱਲੇ ਉਤਰਦਾ ਇਹਨਾਂ ਖੇਤਰਾਂ ਨੂੰ ਕਵਰ ਕਰੇ। ਫਿਲਹਾਲ ਇਹਨਾਂ ਖੇਤਰਾਂ ਦੇ ਵਿੱਚ ਮੌਸਮ ਸ਼ਾਂਤ ਹੈ ਅਤੇ ਆਉਂਦੇ ਘੰਟਿਆਂ ਦੇ ਵਿੱਚ ਜਿਹੜਾ ਬੱਦਲ ਮਾਝੇ ਵਾਲੇ ਪਾਸਿਓਂ ਆ ਰਿਹਾ, ਉਹ ਕਿਤੇ ਨਾ ਕਿਤੇ ਟੁੱਟਵੀਆਂ ਕਾਰਵਾਈਆਂ ਦੇ ਸਕਦਾ ਹੈ ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ, ਜਲੰਧਰ, ਕਪੂਰਥਲਾ ਦੇ ਕੁਝ ਖੇਤਰਾਂ ਦੇ ਵਿੱਚ। ਸੋ ਇਹ ਜ਼ਿਲ੍ਹੇ ਫਿਲਹਾਲ ਸ਼ਾਂਤ ਨੇ ਜੀ। ਆਉਂਦੇ ਘੰਟਿਆਂ ਦੇ ਵਿੱਚ ਜੇਕਰ ਇੱਥੇ ਮੀਂਹ ਲੱਗਦੇ ਨੇ ਤੇ ਉਹਦੀ ਲਿਖਤੀ ਪੋਸਟ ਪਾ ਕੇ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਹਰਿਆਣੇ ਦੀ ਗੱਲ ਕਰਦੇ ਹਾਂ ਜੀ, ਟੁੱਟਵੀਆਂ ਕਾਰਵਾਈਆਂ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਣਗੀਆਂ ਅੱਜ। ਹਲਕੇ ਟੁੱਟਵੇਂ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰਨਗੇ, ਭਾਵੇਂ ਉਹ ਉੱਤਰੀ ਹਰਿਆਣਾ, ਪੂਰਬੀ ਹਰਿਆਣਾ, ਜਿਹੜੇ ਯੂਪੀ ਦੇ ਨਾਲ ਲੱਗਦੇ ਜ਼ਿਲ੍ਹੇ ਆ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ। ਪੱਛਮੀ ਹਰਿਆਣੇ ਦੀ ਗੱਲ ਕਰੀਏ ਜੀ, ਸਰਸਾ, ਫਤਿਹਾਬਾਦ, ਜੀਂਦ, ਰੋਹਤਕ, ਝੱਜਰ, ਭਿਵਾਨੀ, ਮਹਿੰਦਰਗੜ੍ਹ, ਰੇਵਾੜੀ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਮੀਂਹ ਜਾਰੀ ਰਹਿਣਗੇ ਆਉਂਦੇ ਘੰਟਿਆਂ ਦੇ ਵਿੱਚ। ਉੱਤਰੀ ਰਾਜਸਥਾਨ ਦੇ ਖੇਤਰ ਕਵਰ ਹੋਣਗੇ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਸਾਰੇ ਭਾਗਾਂ ਦੇ ਵਿੱਚ ਜਿਹੜੇ ਆ ਹਲਕੇ ਟੁੱਟਵੇਂ ਮੀਂਹ ਦਰਜ ਹੋ ਸਕਦੇ ਨੇ। ਕੁਛ ਕੁ ਭਾਗ ਐਸੇ ਹੋ ਸਕਦੇ ਨੇ ਜਿੱਥੇ ਤੇਜ਼ ਮੀਂਹ ਦਰਜ ਹੋ ਸਕਦੇ ਨੇ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਬਾਵਜੂਦ ਕੁਛ ਜ਼ਿਲ੍ਹੇ ਹੋ ਸਕਦੇ ਨੇ ਐਸੇ, ਦੋ ਤਿੰਨ ਜ਼ਿਲ੍ਹੇ ਜਿਹੜੇ ਪੰਜਾਬ ਦੇ ਵੀ ਹੋ ਸਕਦੇ ਨੇ, ਰਾਜਸਥਾਨ ਦੇ ਵੀ ਹੋ ਸਕਦੇ ਨੇ, ਜਿੱਥੇ ਭਾਰੀ ਮੀਂਹ ਦੇ ਸਪੈਲ ਅੱਜ ਲੱਗ ਸਕਦੇ ਨੇ। ਆਸਾਰ ਇੱਦਾਂ ਦੇ ਬਣਦੇ ਜਾਪ ਰਹੇ ਨੇ। ਸੋ ਇਹ ਕਹਾਣੀ ਹੈ ਜੀ ਅੱਜ ਦੀ। ਅੱਜ ਅੱਧੀ ਰਾਤ ਤੋਂ ਪਹਿਲਾਂ ਜਾ ਕੇ, ਯਾਨੀ ਕਿ ਜਿਹੜੀ ਅੱਜ ਦੀ ਰਾਤ ਆਉਣੀ ਹੈ, ਜਿਹੜੀ ਲੰਘ ਗਈ ਉਹਦੀ ਗੱਲ ਨਹੀਂ ਆਪਾਂ ਕਰ ਰਹੇ, ਉਹ ਤਾਂ ਚਲੋ ਪਿੱਛੇ ਕੱਲ੍ਹ ਜਿਹੜੇ ਮੀਂਹ ਲੱਗੇ ਨੇ ਉਹ ਠੀਕ ਹੈ। ਅੱਜ ਨੌ ਜੁਲਾਈ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਰਾਤ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਸਪੈਲ ਮੀਂਹਾਂ ਦੇ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਪੰਜਾਬ ਦੇ ਬਹੁਤੇ ਥਾਵਾਂ ਦੇ ਉੱਤੇ ਹਲਕੇ ਛਰਾਟਿਆਂ ਨਾਲ ਕੰਮ ਸਰੇਗਾ ਅਤੇ ਬਹੁਤ ਕੁਛ ਕੁ ਜ਼ਿਲ੍ਹੇ ਐਸੇ ਹੋ ਸਕਦੇ ਨੇ ਜਿੱਥੇ ਦਰਮਿਆਨੇ ਜਾਂ ਫਿਰ ਤੇਜ਼ ਛਰਾਟੇ ਵੀ ਦਰਜ ਹੋ ਸਕਦੇ ਨੇ ਜੀ। ਇਜਾਜ਼ਤ ਦਿਓ, ਧੰਨਵਾਦ।